ਪੰਜਾਬ ਦੇ ਜਿਹਨੂੰ ਰੰਗਲਾ ਪੰਜਾਬ ਕਹਿੰਦੇ, ਬੜੇ ਦੁੱਖ ਦੇ ਨਾਲ ਇੱਕ ਪਰਿਵਾਰ ਦਾ ਜੀ ਚਲ ਗਿਆ, ਚਾਰ ਪਰਿਵਾਰ ਦੇ ਜੀ ਰਿਸ਼ਤੇਦਾਰ ਉਹ ਜ਼ਿੰਦਗੀ ਮੌਤ ਦੀ ਲੜਾਈ ਲੜੇ ਪੀਜੀਆਈ ਵੀ ਦਾਖਲ ਨੇ। ਉਹਨਾਂ ਦਾ ਹਾਲ ਪੁੱਛਣ ਦੀ ਬਜਾਏ ਉਹਨਾਂ ਨੂੰ ਛਤਰੀ ਦੇ ਰਿਹਾ, ਉਹਨਾਂ ਨੂੰ ਬਚਾ ਰਿਹਾ। ਇਸ ਲਈ ਬੇਨਤੀ ਹੈ, ਜਦੋਂ ਤੱਕ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਇਹ ਧਰਨੇ ਇਸ ਤਰ੍ਹਾਂ ਜਾਰੀ ਰਹਿਣ।
ਦੇਖੋ ਜੀ, ਬਹੁਤ ਜ਼ਿਆਦਾ ਸ਼ਰਮਨਾਕ ਪ੍ਰਸ਼ਾਸਨ ਦੇ ਲਈ ਵੀ ਹੈ, ਕਿਉਂਕਿ ਅੱਜ 5 ਦਿਨ ਬੀਤ ਜਾਣ ਤੇ ਵੀ ਜਿਹੜਾ ਮੁੱਖ ਦੋਸ਼ੀ ਹੈ, ਜਿਹੜਾ ਗੱਡੀ ਐਕਸੀਡੈਂਟ ਕਰਕੇ ਭੱਜਿਆ, ਉਹ ਹਾਲੇ ਤੱਕ ਫੜ ਨਹੀਂ ਹੋਇਆ। ਕਿਉਂਕਿ ਜੇ ਤਾਂ ਕਿਸੇ ਲੀਡਰ ਦਾ ਜਾਂ ਕਿਸੇ ਮੰਤਰੀ ਦਾ ਬੱਚਾ ਹੁੰਦਾ ਤਾਂ 5 ਮਿੰਟਾਂ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਉਹ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟ ਦਿੰਦੇ। ਸਾਡੀ ਬਦਕਿਸਮਤੀ ਇਹ ਹੈ ਕਿ ਉਹ ਜਿਹੜੀ ਗਰੀਬ ਪਰਿਵਾਰ ਚੋਂ ਭੈਣ ਹੈ ਜਿਹਦਾ ਐਕਸੀਡੈਂਟ ਹੋਇਆ, ਜੇਕਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਗੱਲ ਕਰੀਏ, ਸਾਰਾ ਆਨਲਾਈਨ ਸਿਸਟਮ ਹੈ, ਡਿਜੀਟਲ ਇੰਡੀਆ ਹੈ। ਜੇਕਰ ਆਪਾਂ ਰੈੱਡ ਲਾਈਟ ਵੀ ਇੱਕ ਕ੍ਰੋਸ ਕਰਦੇ ਹਾਂ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਆਨਲਾਈਨ ਚਲਾਨ ਭੇਜੇ ਜਾਂਦੇ। ਕਿਉਂ ਇਹ ਜਿਹੜੀ ਗੱਡੀ ਹੈ, ਇਹ ਸਾਰਾ ਆਨਲਾਈਨ ਸਿਸਟਮ ਹੈ, ਗੱਡੀ ਵੀ ਆਨਲਾਈਨ ਹੈ, ਮੁੱਖ ਦੋਸ਼ੀ ਹਾਲੇ ਤੱਕ ਇਹਨਾਂ ਤੋਂ ਫੜ ਨਹੀਂ ਹੋਇਆ। ਬਹੁਤ ਸ਼ਰਮ ਵਾਲੀ ਗੱਲ ਹੈ ਪ੍ਰਸ਼ਾਸਨ ਵਾਸਤੇ। ਔਰ ਕੱਲ ਵੀ ਜਿਹੜਾ ਹੈ ਸਾਰਾ ਦਿਨ ਨੰਗਲ ਅਬਿਆਣਾ ਵਿਖੇ ਧਰਨਾ ਲੱਗਿਆ ਰਿਹਾ, ਅੱਜ ਫਿਰ ਚੰਡੀਗੜ੍ਹ ਮਨਾਲੀ ਮੁੱਖ ਮਾਰਗ ਦੇ ਉੱਤੇ ਜਿਹੜਾ ਧਰਨਾ ਦੇ ਰਹੇ ਆ।
ਦੇਖੋ, ਬਹੁਤ ਬੜੀ ਮੰਦਭਾਗੀ ਗੱਲ ਹੈ ਕਿ ਇੱਕ ਐਕਸੀਡੈਂਟ ਦੇ ਵਿੱਚ ਵੀ ਆਪਾਂ ਇੱਕ ਬੰਦੇ ਨੂੰ ਅਰੈਸਟ ਨਹੀਂ ਕਰ ਸਕਦੇ। ਮੈਨੂੰ ਜਿੰਨੇ ਕੁ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਉਹ ਜਿਹੜੀ ਗੱਡੀ ਹੈ ਕੋਈ ਪੁਲਿਸ ਦਾ ਅਧਿਕਾਰੀ ਚਲਾਉਂਦਾ ਸੀ, ਕੋਈ ਮਾਈਨਿੰਗ ਮਾਫੀਆ ਦੀ ਗੱਡੀ ਸੀ ਉਹ, ਕੋਈ ਜ਼ਰੂਰ ਉਹ ਕਿਤੇ ਅੰਮ੍ਰਿਤਸਰ ਦੇ ਐਡਰੈਸ ਤੇ ਹੋ ਸਕਦੀ ਹੈ, ਜਿੰਨੀ ਮੇਰੇ ਕੋਲ ਸੂਤਰਾਂ ਜਾਣਕਾਰੀ ਕਹਿ ਰਿਹਾ। ਇਸ ਕਰਕੇ ਉਹਨਾਂ ਨੂੰ ਸਾਡੇ ਸਿਆਸੀ ਲੋਕਾਂ ਦੀ ਸ਼ਹਿ ਹੈ, ਇਸ ਕਰਕੇ ਉਹਨੂੰ ਅਰੈਸਟ ਨਹੀਂ ਕਰ ਰਹੇ ਆ। ਬੜੀ ਪ੍ਰੋਬਲਮ ਹੈ। ਮੈਂ ਐਸਐਸਪੀ ਸਾਹਿਬ ਨੂੰ ਤੁਹਾਡੇ ਜਰੀਏ ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਲੋਕ ਕੱਲ੍ਹ ਵੀ ਬੈਠੇ ਇੰਨੀ ਗਰਮੀ 'ਚ, ਅੱਜ ਵੀ ਧਰਨੇ ਤੇ ਹਾਈਵੇ ਰੋਡ ਤੇ ਧਰਨਾ ਲਾ ਕੇ ਬੈਠੇ ਹੈ। ਇਹਨਾਂ ਲੋਕਾਂ ਨੂੰ ਇਨਸਾਫ ਦਵਾਇਆ ਜਾਵਾ, ਬੰਦਿਆਂ ਦੀ ਅਰੈਸਟ ਪਾਈ ਜਾਵਾ, ਸੱਚ ਦਾ ਸੱਚ ਕਲੀਅਰ ਕੀਤਾ ਜਾਵਾ। ਜਿਹੜੇ ਲੋਕ ਪੋਲੀਟੀਕਲੀ ਦੇ ਵਿੱਚ ਰੋਕਦੇ ਆ, ਅਰੈਸਟਾਂ ਨੂੰ ਰੋਕਦੇ ਆ ਜਾਂ ਬੰਦਿਆਂ ਨੂੰ ਫੜਨਾ ਨਹੀਂ ਚਾਹੁੰਦੇ ਆ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵਾ। ਮੈਂ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਭਾਈ ਇਹ ਲੋਕ ਬੜੇ ਪਰੇਸ਼ਾਨ ਹੈਗੇ ਆ। 5 ਦਿਨ ਹੋ ਗਏ ਆ ਸਾਡੀ ਕੁੜੀ ਨੂੰ ਡੈਥ ਹੋਈ ਨੂੰ, ਕੁਛ ਸਾਡੇ ਬੱਚੇ ਹਸਪੀਟਲ 'ਚ ਪਏ ਆ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਦੋਂ ਤੱਕ ਉਹਨਾਂ ਦੇ ਪਰਚਾ ਹੋਊਗਾ, ਉਹ ਬੰਦਿਆਂ ਨੂੰ ਅਰੈਸਟ ਕਰੋ, ਲੋਕਾਂ ਦੀ ਮੰਗ ਪੂਰੀ ਕਰੋ।
ਜਿਹੜੇ ਪੋਲੀਟੀਕਲ ਲੋਕ ਇਹਦੇ ਵਿੱਚ, ਤੁਸੀਂ ਪੂਰੀ ਜਾਣਕਾਰੀ ਲਓ। ਤੁਸੀਂ ਚੌਂਕੀ ਇੰਚਾਰਜ ਕਿਹਾ ਉਹ ਨਹੀਂ ਸਸਪੈਂਡ ਕਰਿਆ, ਕਿਸੇ ਨੂੰ ਅਰੈਸਟ ਨਹੀਂ ਕਰਿਆ ਹੈ ਤੇ ਕਿਉਂ ਨਹੀਂ ਕਰਿਆ ਹੈਗਾ? ਕੌਣ ਲੋਕ ਇਹਦੇ ਪਿੱਛੇ? ਜ਼ਰੂਰ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਐਸਐਸਪੀ ਸਾਹਿਬ ਵਧੀਆ ਬੰਦੇ ਆ, ਤੁਸੀਂ ਇੰਨਾ ਟਾਈਮ ਕਿਉਂ ਲਾ ਰਹੇ ਹੈ? ਇਹ ਕਾਰਨ ਕਿਆ ਇਹਦਾ ਪਿੱਛੇ? ਕਿਸੇ ਨੇ ਤੁਹਾਡੇ ਰਕਵਾਇਆ ਹੋਇਆ ਕੰਮ ਇਹ? ਕਿਉਂ ਨਹੀਂ ਅਰੈਸਟ ਕਰ ਰਹੇ ਆ ਤੁਸੀਂ? ਤੁਸੀਂ ਅਰੈਸਟ ਕਰੋ ਔਰ ਲੋਕਾਂ ਨੂੰ ਇਨਸਾਫ ਦਿਵਾਓ। ਜਿਹੜੀ ਸਾਡੀ ਭੈਣ ਸਾਡੀ ਡੈਥ ਹੋ ਗਈ ਹੈ, ਜਿਹਦੀ ਸਾਨੂੰ ਸੰਸਾਰ ਨੂੰ ਛੱਡ ਕੇ ਚਲ ਗਈ ਹੈ, ਉਹਨੂੰ ਇਨਸਾਫ ਮਿਲੇ। ਜਿਹੜੇ ਬੱਚੇ ਹਸਪੀਟਲ 'ਚ ਪਏ ਹੈ ਉਹਨਾਂ ਨੂੰ ਇਨਸਾਫ ਮਿਲੇ, ਲੋਕਾਂ ਦੇ ਮਾਪਿਆਂ ਨੂੰ ਇਨਸਾਫ ਮਿਲੇ। ਇਸ ਕਰਕੇ ਅਸੀਂ ਲੋਕਾਂ ਦੇ ਨਾਲ ਹੈ। ਅਸੀਂ ਸਰਕਾਰਾਂ ਤੋਂ, ਪਾਰਟੀਆਂ ਤੋਂ ਉੱਠ ਕੇ ਸਾਰੇ ਲੋਕ, ਸਾਰੇ ਇਲਾਕੇ ਦੇ ਲੋਕ ਇਕੱਠੇ ਹੋਏ ਆ।